ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੋਂ ਲੈ ਕੇ ਇੱਕ ਬਿਆਨ ਬਹੁਤ ਵਾਇਰਲ ਹੋ ਰਿਹਾ ਮਨੀਸ਼ ਸਿਸੋਦੀਏ ਦਾ। ਸਭ ਤੋਂ ਪਹਿਲਾਂ ਤਾਂ ਇਹ ਬਹੁਤ ਦੁੱਖ ਦੀ ਗੱਲ ਹੈ ਕਿ ਸਾਡੇ ਜਿਹੜਾ ਸਟੇਟ ਹੈ, ਸੂਬਾ ਹੈ ਜਿਹੜਾ ਸਾਡਾ ਪੰਜਾਬ, ਇਹਨੂੰ ਲੁੱਟਣ ਵਾਸਤੇ ਦਿੱਲੀ ਦੇ ਲੁਟੇਰੇ ਜਿਹੜੇ ਪਿਛਲੇ ਦਸ ਬਾਰਾਂ ਸਾਲ ਤੋਂ ਪੱਬਾਂ ਭਾਰ ਹੋਏ ਆ ਤੇ ਲੁੱਟ ਵੀ ਰਹੇ ਆ, ਪੂਰੀ ਤਨਦੇਹੀ ਨਾਲ ਇਹਨੂੰ ਲੁੱਟ ਰਹੇ ਆ। ਆ ਕੇ ਬਾਹਰਲੀ ਸਟੇਟ ਵਾਲੇ ਸਾਡੇ ਤੇ ਕਬਜ਼ਾ ਕਰਕੇ ਬਹਿ ਗਏ। ਪਹਿਲੀ ਗੱਲ ਤਾਂ ਸਾਡੀ ਬਦਕਿਸਮਤੀ ਪੰਜਾਬ ਦੀ ਉਹਦੇ ਹੋ ਗਈ ਕਿ ਜਿੱਦੇ ਅਸੀਂ ਇਹਨਾਂ ਲੁਟੇਰਿਆਂ ਦੇ ਉੱਤੇ ਯਕੀਨ ਕਰ ਲਿਆ, ਸਾਡੇ ਪੰਜਾਬੀਆਂ ਨੂੰ ਇਹਨਾਂ ਨੇ ਯਕੀਨ ਦਿਵਾਤਾ, ਕਿਉਂਕਿ ਪੰਜਾਬੀ ਜਿਹੜੇ ਉਹ ਦਿਲ ਦੇ ਭੋਲੇ ਹੁੰਦੇ ਆ, ਬੇਸ਼ੱਕ ਉਹ ਖਾੜਕੂ ਹੁੰਦੇ ਆ, ਲੜਾਕੇ ਹੁੰਦੇ ਆ, ਅਣਖੀ ਹੁੰਦੇ ਆ, ਪਰ ਇਹਨਾਂ ਨੂੰ ਜਿਹੜਾ ਇਹਨਾਂ ਦੇ ਵਿੱਚ ਇੱਕ ਜਜ਼ਬਾ ਹੈਗਾ ਮਗਰ ਲੱਗਣ ਦਾ ਜਾਂ ਭੋਲੇਪਨ ਦਾ, ਉਹਨੂੰ ਇਹਨਾਂ ਨੇ ਪੂਰਾ ਕੈਸ਼ ਕੀਤਾ, ਮਗਰ ਲਾਇਆ ਲੋਕਾਂ ਨੂੰ, ਗੁੰਮਰਾਹ ਕੀਤਾ। ਤੇ ਦੇਖੋ ਹੁਣ ਇਹਨਾਂ ਦੀ ਜਿਹੜੀ ਅਸਲੀ ਚਿਹਰਾ ਸਾਹਮਣੇ ਨੰਗਾ ਹੋ ਕੇ ਆ ਰਿਹਾ। ਕੀਤੇ ਇਹਨਾਂ ਨੇ ਪਹਿਲਾਂ ਵੀ ਇਹੀ ਲੱਛਣ ਸੀ, ਪਰ ਉਦੋਂ ਪਰਦੇ ਪਿੱਛੇ ਰਹਿ ਗਏ, ਇਹਨਾਂ ਦੀਆਂ ਗੱਲਾਂ ਸਾਹਮਣੇ ਨਹੀਂ ਖੁੱਲ੍ਹ ਕੇ ਆਈਆਂ। ਇਹ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਇਸੇ ਕੰਮ ਹੀ ਲੱਗੇ ਹੋਏ ਆ, ਸਾਮ ਦਾਮ ਦੰਡ ਭੇਦ ਹਰ ਚੀਜ਼ ਵਰਤ ਰਹੇ ਆ, ਹਰ ਤਰ੍ਹਾਂ ਦੇ ਨਾਲ ਇਹਨਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕਰ ਵੀ ਲਿਆ ਕਬਜ਼ਾ ਇਹਨਾਂ ਨੇ। ਤੇ ਜਿਹੜਾ ਅੱਜ ਇਹ ਬੀਬੀਆਂ ਨੂੰ ਇਹ ਗੱਲ ਕਹਿ ਰਹੇ ਆ ਕਿ ਤੁਸੀਂ ਜਾ ਆਹ ਕੰਮ ਕਰਨਾ ਦੋ ਹਜ਼ਾਰ ਸਤਾਈ ਚ ਚੋਣਾਂ ਜਿੱਤਣ ਵਾਸਤੇ, ਕਿਉਂਕਿ ਇਹਨਾਂ ਨੇ ਪਹਿਲਾਂ ਕਰਿਆ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਮਲੇਰਕੋਟਲੇ ਦੇ ਵਿੱਚ ਵੀ ਬੇਅਦਬੀ ਦੇ ਵਿੱਚ ਇਹਨਾਂ ਦੇ ਜਿਹੜਾ ਐਮ ਐਲ ਏ ਨਰੇਸ਼ ਜਾਦਵ ਦਾ ਨਾਂ ਆਇਆ, ਤੇ ਜਿਹੜੀਆਂ ਇੱਥੇ ਵੀ ਬਰਗਾੜੀ ਦੇ ਵਿੱਚ ਵੀ ਬੇਅਦਬੀਆਂ ਹੋਈਆਂ, ਜਿਹੜਾ ਕੁਝ ਵੀ ਪੰਜਾਬ ਦੇ ਵਿੱਚ ਵਾਤਾਵਰਨ ਖਰਾਬ ਹੋਇਆ ਪਿਛਲੇ ਦਸ ਬਾਰਾਂ ਸਾਲਾਂ ਦੇ ਵਿੱਚ, ਉਹਦਾ ਅੱਜ ਸਿੱਧਾ ਪਤਾ ਲੱਗ ਰਿਹਾ ਇਹਨਾਂ ਦੇ ਬਿਆਨਾਂ ਤੋਂ ਕਿ ਇਹਨਾਂ ਦਾ ਹੀ ਹੱਥ ਸੀਗਾ ਉਹਦੇ 'ਚ, ਇਹੀ ਜ਼ਿੰਮੇਵਾਰ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ, ਪੰਜਾਬ ਨੂੰ ਤਬਾਹ ਕਰਨ ਦਾ, ਕਿਉਂਕਿ ਇਹਨਾਂ ਨੇ ਸਾਮ ਦਾਮ ਦੰਡ ਭੇਦ ਵਰਤ ਕੇ ਹੀ ਪੰਜਾਬ ਤੇ ਕਬਜ਼ਾ ਕਰਨਾ ਸੀ, ਕਰ ਲਿਆ। ਤੇ ਅੱਜ ਇਹ ਫੇਰ ਉਹ ਚਾਹੁੰਦੇ ਆ। ਪਰ ਅਫਸੋਸ ਇਸ ਗੱਲ ਦਾ ਕਿ ਇਹਨਾਂ ਨੇ ਪਹਿਲਾਂ ਵੀ ਸਾਡੀਆਂ ਭੈਣਾਂ ਦੀਆਂ ਵੋਟਾਂ ਲਈਆਂ, ਸਾਡੇ ਜਿਹੜਾ ਪਹਿਲਾਂ ਇਹਨਾਂ ਨੇ ਸਾਡੇ ਧਰਮ ਨੂੰ ਵੀ ਵਰਤਿਆ, ਬੇਅਦਬੀਆਂ ਕਰਕੇ ਲੋਕਾਂ ਨੂੰ ਭੜਕਾਇਆ, ਗੁੰਮਰਾਹ ਕੀਤਾ। ਸਾਡੀਆਂ ਭੈਣਾਂ ਨੂੰ ਇਹਨਾਂ ਨੇ ਵਰਤਿਆ ਕਿ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਿਸਾਨਾਂ ਨੂੰ ਐਮ ਐਸ ਪੀ ਦੇਵਾਂਗੇ। ਹਰ ਤਰ੍ਹਾਂ ਦੇ ਇਹਨਾਂ ਨੇ ਤਰੀਕੇ ਵਰਤੇ ਜਿਹੜੇ ਅੱਜ ਸਾਹਮਣੇ ਆ ਰਹੇ ਆ ਕਿ ਇਹਨਾਂ ਨੇ ਕਿਸ ਤਰ੍ਹਾਂ ਕੀਤਾ, ਕਿਸ ਤਰ੍ਹਾਂ ਪੰਜਾਬ ਨੂੰ ਇਹਨਾਂ ਨੇ ਗੁੰਮਰਾਹ ਕੀਤਾ। ਤੇ ਕਿੱਡੀ ਘਟੀਆ ਚਾਲ ਇਹਨਾਂ ਲੋਕਾਂ ਦੀ ਕਿ ਇਹਨਾਂ ਨੇ ਕਿੱਡੇ ਸ਼ਾਤਰ ਦਿਮਾਗਾਂ ਦੇ ਨਾਲ ਬੈਠ ਕੇ ਦਿੱਲੀ ਦੇ ਵਿੱਚ ਸਾਜ਼ਿਸ਼ਾਂ ਘੜੀਆਂ ਤੇ ਪੰਜਾਬ ਤੇ ਆ ਕੇ ਕਾਬਜ਼ ਹੋ ਗਏ। ਭੋਲੇ ਭਾਲੇ ਪੰਜਾਬੀ ਜਿਹੜੇ ਇਹਨਾਂ ਦੇ ਮਗਰ ਲੱਗ ਗਏ। ਅੱਜ ਜਿਹੜੀ ਇਹਨਾਂ ਨੇ ਬੀਬੀਆਂ ਨੂੰ ਟ੍ਰੇਨਿੰਗ ਦਿੱਤੀ ਤੇ ਉਹਦੇ 'ਚ ਕੀ ਬੋਲ ਰਹੇ ਆ, ਕਿ ਕੀ ਇਹ ਗੱਲਾਂ ਕਹਿਣੀਆਂ ਸੀ? ਤੁਸੀਂ ਦੱਸਦੇ ਉੱਥੇ ਕਿ ਵੀ ਆਪਾਂ ਤਾਂ ਭੈਣੋ ਤੁਹਾਨੂੰ ਇਹ ਕਹਿ ਕੇ ਘੱਲਿਆ ਸੀ ਕਿ ਤੁਸੀਂ ਸਾਰੀਆਂ ਭੈਣਾਂ 'ਚ ਇਹ ਪ੍ਰਚਾਰ ਕਰੋ ਜਾ ਕੇ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਤੇ ਅੱਜ ਦੱਸੋ ਵੀ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਤਾ। ਕੰਮ ਦੱਸਦੇ ਵੀ ਅਸੀਂ ਤੁਹਾਨੂੰ ਸ਼ਗਨ ਸਕੀਮਾਂ ਦੇਤੀਆਂ, ਅਸੀਂ ਤੁਹਾਡਾ ਜਿਹੜਾ ਹਰ ਕੰਮ ਕਰ ਰਹੇ ਹੈਗੇ ਆ, ਜਿਹੜਾ ਬੱਚਿਆਂ ਦੀਆਂ ਫੀਸਾਂ ਮਾਫ ਹੈ, ਕੀ ਕੀ ਕੰਮ ਅਸੀਂ ਕੀਤੇ, ਆਪਦੀਆਂ ਔਰਤਾਂ ਨੂੰ ਉਹ ਦੱਸਦੇ ਤੁਸੀਂ ਜਿਹੜੀਆਂ ਤੁਹਾਡੀਆਂ ਆਗੂ ਤੁਸੀਂ ਚੁਣੀਆਂ ਉਹਨਾਂ ਨੂੰ ਇਹ ਦੱਸ ਕੇ ਘੱਲਦੇ ਕਿ ਤੂੰ ਆਪਾਂ ਇੰਨੇ ਕੰਮ ਕਰਤੇ ਪੰਜਾਬ ਦੇ ਵਿੱਚ, ਲੋਕਾਂ ਨੂੰ ਜਾ ਕੇ ਦੱਸੋ। ਕੰਮ ਦੱਸਣ ਲਈ ਤਾਂ ਤੁਹਾਡੇ ਕੋਲ ਕੁਝ ਨਹੀਂ ਸੀਗਾ, ਕਿਉਂਕਿ ਕੀਤਾ ਹੀ ਤੁਸੀਂ ਕੁਝ ਨਹੀਂ। ਤੁਸੀਂ ਫੇਰ ਉਹੀ ਜਿਹੜੀਆਂ ਬਾਰਾਂ ਤੇਰਾਂ ਸਾਲ ਤੋਂ ਜਿਹੜੀਆਂ ਤੁਹਾਡੇ ਪ੍ਰੋਗਰਾਮ ਹੈ, ਤੁਸੀਂ ਉਹਨੂੰ ਫੇਰ ਇੰਪਲੀਮੈਂਟ ਕਰਨ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਤਿਆਰ ਕਰਕੇ ਥੱਲੇ ਭੇਜ ਰਹੇ ਸੀਗੇ ਕਿ ਆਏ ਆਏ ਕਰਕੇ ਕਰਨਾ। ਹਾਲੇ ਤਾਂ ਇਹ ਥੋੜੀ ਗੱਲ ਸਾਹਮਣੇ ਆਈ ਹੈ, ਕੀ ਪਤਾ ਤੁਸੀਂ ਪਰਦੇ ਪਿੱਛੇ ਉਹਨਾਂ ਨੂੰ ਕੀ ਕੀ ਦੱਸਿਆ ਵੀ ਕਿੱਥੇ ਜਾ ਕੇ ਕੀ ਕਰਨਾ, ਕਿੱਥੇ ਜਾ ਕੇ ਕੀ ਕਰਨਾ, ਕੀ ਕੀ ਤੁਸੀਂ ਉਹਨਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਪੰਜਾਬ ਨੂੰ ਬਰਬਾਦ ਕਰਨ ਦੀਆਂ। ਸੋ ਇਹਨਾਂ ਦੀ ਬਿੱਲੀ ਹੁਣ ਥੈਲੇ ਚੋਂ ਬਾਹਰ ਆ ਗਈ ਹੈ। ਮੈਂ ਪੰਜਾਬ ਦੀਆਂ ਔਰਤਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਬੱਚਿਆਂ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਕਹਿਣਾ ਚਾਹੁੰਦੀ ਆ ਕਿ ਇਹਨਾਂ ਦਾ ਅਸਲੀ ਚਿਹਰਾ ਹੁਣ ਤਾਂ ਸਾਹਮਣੇ ਆ ਗਿਆ। ਇਹਨਾਂ ਨੂੰ ਪਛਾਣੋ, ਇਹਨਾਂ ਨੂੰ ਜੁੱਤੀਆਂ ਮਾਰ ਕੇ ਪਹਿਲਾਂ ਹੀ ਪੰਜਾਬ ਚੋਂ ਬਾਹਰ ਕਰੋ। ਦੋ ਹਜ਼ਾਰ ਸਤਾਈ ਦੀ ਵੇਟ ਨਾ ਕਰੋ। ਤੁਹਾਡੀ ਅਣਖ ਨੂੰ ਵੰਗਾਰਿਆ।